ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚਰਚ ਦੇ ਵਿੱਚ ਮੱਥਾ ਟੇਕਣ ਗਏ ਸ਼ਰਧਾਲੂਆਂ ਦੇ ਨਾਲ ਭਿਆਨਕ ਹਾਦਸਾ ਹੋ ਜਾਂਦਾ ਹੈ। ਦੱਸ ਦਈਏ ਕਿ ਚਰਚ ਦੇ ਨੇੜੇ ਬਣਿਆ ਵਾਈਫਾਈ ਟਾਵਰ ਹੈ ਜਿਹੜਾ ਉਹ ਸ਼ਰਧਾਲੂਆਂ ਦੇ ਉੱਪਰ ਡਿੱਗ ਜਾਂਦਾ ਹੈ। ਹਾਲਾਂਕਿ ਕੀ ਕਾਰਨ ਰਹੇ ਨੇ, ਇਹਨਾਂ ਕਾਰਨਾਂ ਦੀ ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ ਹੈ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਚਰਚ ਦੇ ਨਾਲ ਜੁੜੇ ਹੋਏ ਸੀ ਔਰ ਹਰ ਐਤਵਾਰ ਆ ਕੇ ਇੱਥੇ ਨਤਮਸਤਕ ਹੁੰਦੇ ਸੀ, ਮੱਥਾ ਟੇਕਦੇ ਸੀ ਔਰ ਬੀਤੇ ਦਿਨੀ ਇਹ ਭਿਆਨਕ ਹਾਦਸਾ ਹੋ ਜਾਂਦਾ। ਇਸ ਹਾਦਸੇ ਦੇ ਵਿੱਚ ਕਾਫੀ ਸ਼ਰਧਾਲੂ ਜ਼ਖਮੀ ਹੋਏ ਨੇ ਔਰ ਇਸ ਦੇ ਨਾਲ ਹੀ ਇੱਕ 16 ਸਾਲਾਂ ਬੱਚੇ ਦੀ ਮੌਤ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਤੇ ਇੱਕ ਵਾਰ ਤੁਸੀਂ ਮੌਕੇ ਦੀਆਂ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ। ਤਸਵੀਰਾਂ ਨੇ ਜਿਹੜੀਆਂ ਪਟਿਆਲਾ ਦੇ ਇਲਾਕੇ ਸਿੱਧੂਵਾਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਚਰਚ ਦੀ ਸਭਾ ਦੇ ਦੌਰਾਨ ਇਹ ਹਾਦਸਾ ਹੁੰਦਾ ਹੈ। ਵਾਈਫਾਈ ਟਾਵਰ ਹੈ ਜਿਹੜਾ ਸ਼ਰਧਾਲੂਆਂ ਦੇ ਉੱਤੇ ਡਿੱਗ ਜਾਂਦਾ ਹੈ। ਹਾਲਾਂਕਿ ਇਲਜ਼ਾਮ ਨੇ ਜਿਹੜੇ ਲੋਕਾਂ ਦੇ ਵੱਲੋਂ ਲਗਾਏ ਗਏ ਨੇ ਕਿ ਜੇਕਰ ਚਰਚ ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ, ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਤਾਂ ਸਾਰੀ ਜ਼ਿੰਮੇਵਾਰੀ ਜਿਹੜੀ ਚਰਚ ਦੀ ਬਣਦੀ ਹੈ। ਚਰਚ ਦਾ ਫਰਜ਼ ਬਣਦਾ ਹੈ ਕਿ ਧਿਆਨ ਦਿੱਤਾ ਜਾਵੇ ਕਿਹੜੀਆਂ ਚੀਜ਼ਾਂ ਕਰਕੇ ਸ਼ਰਧਾਲੂਆਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਉਹ ਖਤਰੇ ਦੀ ਜਿਹੜਾ ਉਹਨਾਂ ਨੂੰ ਜਾਂਚ ਕਰਨੀ ਚਾਹੀਦੀ ਸੀ। ਪਰ ਦੱਸ ਦਈਏ ਕਿ ਜਿਹੜੇ ਪਰਿਵਾਰ ਦਾ ਇੱਕ 16 ਸਾਲ ਦੇ ਬੱਚੇ ਦੀ ਮੌਤ ਹੋਈ ਹੈ, ਉਹਨਾਂ ਦੇ ਰਿਸ਼ਤੇਦਾਰਾਂ ਦਾ ਗੁੱਸਾ ਹੈ ਜਿਹੜਾ ਹੁਣ ਕਿਸ ਕਦਰ ਭੜਕਿਆ ਹੈ, ਤੇ ਉਹਨਾਂ ਨੇ ਕਿਹਾ ਕਿ 3 ਘੰਟੇ ਬਾਅਦ ਹੈ ਜਿਹੜਾ ਇਸ ਤਰੀਕੇ ਦੇ ਨਾਲ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਬੱਚੇ ਦੀ ਮੌਤ ਹੋ ਗਈ ਹੈ। ਫਿਲਹਾਲ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਤਾਂ ਉਹ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋ ਜਾਣਗੇ।
ਮੇਰਾ ਨਾਮ ਲਾਲ ਸਿੰਘ ਹੈ ਜੀ।
ਲਾਲ ਸਿੰਘ ਜੀ, ਪੂਰਾ ਮਾਮਲਾ ਕੀ ਹੋਇਆ ਅੱਜ?
ਪੂਰਾ ਮਾਮਲਾ ਇਹੀ ਹੈ ਜੀ, ਮੈਂ ਇਹ ਰਜਿੰਦਰ ਸਿੰਘ ਜੋ ਹੈ ਮੇਰੇ ਭਰਾ ਦਾ ਪੋਤਾ, ਜਾਣੀ ਕਿ ਮੇਰਾ ਵੀ ਪੋਤਾ ਹੀ ਸੀਗਾ ਜੀ। ਤੇ ਇਹ ਪਤਾ ਨਹੀਂ ਕਿੰਨੇ ਚਿਰ ਤੋਂ ਕਿਸੇ ਦੇ ਮਗਰ ਮੁਗਰ ਲੱਗ ਕੇ ਇਹ ਚਰਚ ਵਾਲਿਆਂ ਦੇ ਨਾਲ, ਇਸ ਦੇ ਨਾਲ ਜੁੜੇ ਹੋਏ ਨੇ। ਸਾਨੂੰ ਵੀ ਕਈ ਵਾਰ ਇਹਨੇ, ਮੇਰਾ ਨਾਮ ਲਾਲ ਸਿੰਘ ਆ, ਮੈਂ ਗੁਰਸਿੱਖ ਪਰਿਵਾਰ ਦੇ ਵਿੱਚੋਂ ਹਾਂ, ਅਸੀਂ ਗੁਰੂ ਘਰ ਨਾਲ ਜੁੜੇ ਹੋਏ ਹਾਂ। ਸਾਨੂੰ ਵੀ ਕਈ ਵਾਰ ਇਹਨੇ ਪ੍ਰੈਸ਼ਰ ਪਾਇਆ ਵੀ ਸਾਡੇ ਇਸ ਚਰਚ ਦੇ ਵਿੱਚ ਆਓ, ਸਾਡੇ ਨਾਲ ਇਹਦੇ ਨਾਲ ਜੁੜੋ। ਸਾਨੂੰ ਕਿਹਾ ਵੀ ਨਹੀਂ, ਜੋ ਸਾਡਾ ਧਰਮ ਕਹਿੰਦਾ, ਅਸੀਂ ਜੋ ਧਰਮ ਦੇ ਵਿੱਚ ਸਾਨੂੰ ਪੈਦਾ ਹੋਏ ਹਾਂ, ਅਸੀਂ ਉਸੇ ਦੇ ਨਾਲ ਜੋ ਉਸੇ ਦੇ ਵਿੱਚ ਰਹਿਣਾ, ਸਾਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ। ਗੁਰੂ ਘਰ ਨੂੰ ਮੰਨਦੇ ਹਾਂ, ਸਾਡੇ ਉਹਦੇ ਨਾਲ ਸ਼ਰਧਾ ਜੀ। ਉਹਦੇ ਮੁਤਾਬਕ ਲੈ ਕੇ ਇਹ ਪਤਾ ਨਹੀਂ ਮੈਨੂੰ ਇਹ ਜਿਹਦਾ ਬੇਟਾ ਪੂਰਾ ਹੋਇਆ, ਇਹ ਭਤੀਜਾ ਮੇਰਾ, ਇਹ ਵੀ ਮੈਨੂੰ ਕਈ ਵਾਰ ਕਹਿੰਦਾ ਰਿਹਾ, ਚਾਚਾ ਜੀ ਤੁਸੀਂ ਨਾਲ ਚਲੋ, ਨਾਲ ਚਲੋ, ਸਾਡੇ ਚਰਚ ਚਲੋ। ਅਸੀਂ ਨਹੀਂ, ਸਾਨੂੰ ਨਹੀਂ ਲੋੜ ਇਸ ਚੀਜ਼ ਦੀ ਜੀ। ਖੈਰ ਅੱਜ ਇਹ ਹਰ ਐਤਵਾਰ, ਹਰ ਵੀਰਵਾਰ ਉੱਥੇ ਚਰਚ ਦੇ ਵਿੱਚ ਲੈ ਕੇ ਬੱਚਿਆਂ ਨੂੰ ਵੜੇ ਰਹਿੰਦੇ ਨੇ। ਪਤਾ ਨਹੀਂ ਕੀ ਚੱਕਰ ਹੈ ਜੀ, ਉੱਥੇ ਕੋਈ ਦਸਵੰਤ ਵੀ ਦਿੰਦੇ ਨੇ, ਕੋਈ ਪੈਸਾ ਵੀ ਦਿੰਦੇ ਨੇ। ਆਈ ਵਾਰ ਇਹ ਉਹ ਲੈ ਕੇ ਆਉਂਦੇ ਨੇ, ਆਈ ਐਤਵਾਰ ਘਰੇ ਲਿਆਉਂਦੇ ਨੇ, ਕੋਈ ਉੱਥੇ ਦਾਲ ਸਬਜ਼ੀ ਜੋ ਕੁਛ ਬਚਦੀ ਸਾਨੂੰ ਵੀ ਦਿੰਦੇ ਨੇ, ਅਸੀਂ ਲੈਂਦੇ ਨਹੀਂ। ਅਸੀਂ ਕਿਹਾ ਸਾਨੂੰ ਜੋ ਗੁਰੂ ਸਾਹਿਬ ਸਾਨੂੰ ਦੇ ਰਹੇ ਨੇ ਦਾਲ ਫੁਲਕਾ, ਸਾਨੂੰ ਉਸੇ ਵਿੱਚ ਅਸੀਂ ਰਾਜੀ ਹਾਂ।
ਹੁਣ ਮੰਗ ਕੀ ਕਰਦੇ ਹੋ?
ਸਾਡੀ ਅਸੀਂ ਇਹ ਮੰਗ ਕਰਦੇ ਹਾਂ ਜੀ, ਸਾਨੂੰ ਆਪਣਾ ਇਨਸਾਫ ਚਾਹੀਦਾ ਸਾਨੂੰ ਆਪਣਾ, ਕਿਉਂਕਿ ਜੋ ਇਸ ਨੇ ਸਾਡਾ ਬੱਚਾ, ਇੱਕੋ ਇੱਕ ਬੱਚਾ, ਸਾਡਾ ਘਰ ਦਾ ਚਿਰਾਗ ਬੁਝ ਚੁੱਕਿਆ ਇਹਨਾਂ ਚਰਚ ਵਾਲਿਆਂ ਦੀ ਵਜ੍ਹਾ ਦੇ ਨਾਲ, ਜਿਨ੍ਹਾਂ ਨੇ ਸਾਨੂੰ ਇੰਨਾ ਮਤਲਬ ਪ੍ਰੈਸ਼ਰ ਪਾਉਣ ਦੇ ਵੀ ਸਾਡਾ ਬੱਚਾ ਗਿਆ, ਚਲਾ ਗਿਆ। ਸਾਨੂੰ ਸਿਰਫ ਆਪਣੇ ਬੱਚੇ ਦੀ ਉਹ ਚਾਹੀਦਾ ਸਾਨੂੰ ਧਰਮ ਬਸ।
ਹਾਂਜੀ, ਜੋ ਚਰਚ ਦੇ ਮੇਨ ਪਾਸਟਰ ਨੇ ਜਾਂ ਮੋਹਤਬਰ ਬੰਦੇ ਨੇ, ਜਿਹੜੇ ਇਹਨਾਂ ਦੇ ਮੇਨ ਨਜ਼ਦੀਕ ਹੁੰਦੇ ਨੇ ਪਾਸਟਰਾਂ ਦੇ, ਵੱਡੇ ਪਾਸਟਰਾਂ ਦੇ, ਉਹ ਇਹ ਕਹਿੰਦੇ ਨੇ ਵੀ ਸਾਨੂੰ ਹਰ ਚੀਜ਼ ਹੋਣ ਤੋਂ ਪਹਿਲਾਂ 2 ਘੰਟੇ, 2 ਦਿਨ, ਇੱਕ ਦਿਨ, 2 ਦਿਨ ਜਾਂ 2 ਘੰਟੇ ਪਹਿਲਾਂ ਸਾਨੂੰ ਚੀਜ਼ ਦਾ ਪਤਾ ਲੱਗ ਜਾਂਦਾ।
3 ਘੰਟੇ ਪਹਿਲਾਂ ਪਤਾ ਚੱਲ ਜਾਂਦਾ।
ਇਹਨਾਂ ਨੂੰ ਸਾਡੇ ਬੇਟੇ ਦੀ ਡੈਥ ਦਾ ਪਤਾ ਹੋਣਾ ਚਾਹੀਦਾ ਸੀ ਵੀ ਇਹਨਾਂ ਦੀ ਡੈਥ ਹੋਏਗੀ। ਅਸੀਂ ਇਹ ਕਹਿੰਦੇ ਵੀ ਹਿੰਦੁਸਤਾਨ ਦਾ ਕੋਈ ਵੀ ਪਾਸਟਰ ਆ ਕੇ ਸਾਡੇ ਬੱਚੇ ਦੇ ਵਿੱਚ ਜਾਨ ਪਾਵੇ, ਅਸੀਂ ਘਰ ਆਪਣੇ ਪਿੰਡ ਦੇ ਵਿੱਚੋਂ ਮੰਦਿਰ ਗੁਰਦੁਆਰੇ ਸਭ ਤੋੜ ਕੇ ਚਰਚ ਬਣਾਵਾਂਗੇ ਤੇ ਸਾਰਾ ਪਿੰਡ ਸਾਡਾ ਚਰਚ ਨੂੰ ਮੰਨੇਗਾ। ਠੀਕ ਹੈ ਨਾ? ਅਸੀਂ ਇਹ ਮੰਗ ਕਰਦੇ ਹਾਂ ਕੋਈ ਵੀ ਪਾਸਟਰ ਹਿੰਦੁਸਤਾਨ ਦਾ, ਬਾਹਰਲੀ ਕੰਟਰੀ ਦਾ, ਸਾਡੇ ਬੱਚੇ ਦੇ ਵਿੱਚ ਜਾਨ ਪਾ ਦੇ ਆ ਕੇ, ਸਾਡੇ ਬੱਚੇ ਜਾਨ ਪਾ ਦੇ, ਸਾਡਾ ਸਾਰਾ ਪਿੰਡ ਮੰਨਣ ਨੂੰ ਤਿਆਰ ਹੈ ਜੀ।
ਸਾਡੇ ਤਾਂ ਮੋਬਾਈਲ ਦੀ ਰਿੰਗ ਵੀ ਗੁਰੂ ਘਰ ਦਵਾਰੀ ਹੈ ਜੀ।
ਹੁਣ ਪਰਿਵਾਰ ਕੀ ਚਾਹੁੰਦਾ, ਤੁਸੀਂ ਕੀ ਚਾਹੁੰਦੇ ਹੋ, ਜਿਹਦੀ ਕਾਰਵਾਈ ਕੀ ਹੈ?
ਪਰਿਵਾਰ ਅਸੀਂ ਸਰ ਅਸੀਂ ਇਹ ਚਾਹੁੰਦੇ ਸਾਡੇ ਬੱਚੇ ਦੇ ਜਿਉਂਦਾ ਕਰਕੇ ਦੇਵੇ ਪਾਸਟਰ।
ਇਨਸਾਫ ਕਰ, ਹਾਂ, ਇਹਨਾਂ ਦਾ ਪਾਸਟਰ ਸਾਡੇ ਬੱਚੇ
ਅਸੀਂ ਪੈਸਾ ਕੀ ਕਰਨਾ, ਪੈਸਾ ਤਾਂ ਅਸੀਂ ਖੁਦ ਲਾ ਦਾਂਗੇ ਜੀ।
ਪੁਲਿਸ ਨੂੰ ਦੱਸਿਆ, ਜਾਣਕਾਰੀ ਦਿੱਤੀ ਹੈ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਦੇਖੋ ਹੁਣ ਕਿਆ ਕਹਿੰਦੇ, ਤੁਹਾਨੂੰ ਪਤਾ ਜੀ ਮਹਿਕਮਿਆਂ ਦਾ, ਉਹ ਕਹਿੰਦੇ ਆਪਾਂ ਕਾਰਵਾਈ ਕਰਾਂਗੇ।
ਉਹ ਕਹਿੰਦੇ ਅਸੀਂ ਇਹ ਕਾਰਵਾਈ ਕਰ,
ਹੁਣ ਦੇਖੋ ਕਾਰਵਾਈ ਕਰਦੇ ਨੇ ਨਹੀਂ ਕਰਦੇ ਜੀ। ਹੁਣ ਚਰਚ ਵੱਲੋਂ ਵੀ ਉਹਨੂੰ ਫੋਨ ਆ ਕੀਤੇ।
ਨਹੀਂ ਨਹੀਂ, ਤੁਸੀਂ ਪ੍ਰੋਟੈਸਟ ਕਰੋਗੇ, ਕੋਈ ਹੈ ਤਾਂ
ਹਾਂਜੀ
ਹਾਂਜੀ ਲਾਵਾਂਗੇ ਜੀ,
ਪਿੰਡਾਂ ਵਾਲੇ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਕਰਾਂਗੇ ਜੀ ਅਸੀਂ, ਜੋ ਸਾਡੇ ਤੋਂ ਬਣਦਾ ਅਸੀਂ ਕਰਾਂਗੇ।
ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਧਰਨਾ ਲਾਵਾਂਗੇ, ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਦੇ। ਠੀਕ ਹੈ ਨਾ ਜੀ? ਜੋ ਵੀ ਸਾਡੇ ਤੋਂ ਬਣਦੀ ਕਾਰਵਾਈ ਅਸੀਂ ਕਰਾਂਗੇ।
ਔਰ ਅਗਰ ਇਹ ਚਰਚ ਵਾਲੇ ਕਹਿਣਗੇ ਨਾ ਵੀ ਸਾਡੇ ਬੱਚੇ ਨੂੰ ਅਸੀਂ ਆਪਣੇ ਧਰਮ ਦੇ ਮੁਤਾਬਕ ਅਸੀਂ ਦਫਨਾਵਾਂਗੇ ਜਾਂ ਈਸਾਈ ਉਹਦੇ ਮੁਤਾਬਕ ਜੋ ਵੀ ਕਰ, ਅਸੀਂ ਉਹ ਨਹੀਂ ਹੋਣ ਦੇਵਾਂਗੇ। ਅਸੀਂ ਆਪਣੀ ਜਾਨ ਦੇ ਦਾਂਗੇ, ਅਸੀਂ ਆਪਣੇ ਖੂਨ ਨੂੰ ਹੋਣ ਨਹੀਂ ਦਿੰਦੇ ਜੋ।
ਸਰ ਅਸੀਂ ਇਨਸਾਫ ਇਹ।
ਮੈਂ ਬਤੌਰ ਚਰਚ ਪ੍ਰੈਜ਼ੀਡੈਂਟ ਪਟਿਆਲਾ ਜੀ, ਸਾਡੀ ਚਰਚ ਦੇ ਵਿੱਚ ਵਿਸ਼ਵਾਸੀ 2 ਸਾਲ ਤੋਂ ਆ ਰਹੇ ਨੇ, ਉੱਥੇ ਲੰਗਰ ਦੀ ਸੇਵਾ ਕਰਦੇ ਨੇ ਤੇ ਮੁੰਡਾ ਆਰਾਧਨਾ ਕਰਦਾ ਸੀਗਾ। ਕੱਲ੍ਹ ਕਿੱਥੇ ਸਾਡਾ ਜਿਹੜਾ ਟਾਵਰ ਏਅਰਟੈਲ ਦਾ ਲੱਗਿਆ ਹੋਇਆ ਸੀ, ਇਹ ਤੋਂ ਵਾਈਫਾਈ ਚਰਚ ਗੇਨ ਕਰਦਾ ਸੀ, ਉਹ ਟਾਵਰ ਦੀਆਂ ਰਿਪਟਾਂ ਨਾਲ ਦੇ ਗੁਆਂਢੀ ਨੇ ਪੱਟਤੀਆਂ। ਸਾਨੂੰ ਕਿਸ ਤੋਂ ਪਤਾ ਲੱਗਿਆ। ਅਸੀਂ ਉਹਨੂੰ ਕਿਹਾ ਵੀ, ਕਹਿੰਦਾ ਮੈਂ ਠੀਕ ਕਰਾ ਦਿੰਦਾ। ਇਨ ਬਿਟਵੀਨ ਅਜੇ ਬੰਦਗੀ ਸੀ ਉੱਤੇ, ਬੰਦਗੀ ਦੌਰਾਨ ਆਰਾਧਨਾ ਦੌਰਾਨ ਇੰਨਾ ਮੀਂਹ ਝੱਖੜ ਆ ਗਿਆ, ਹਾਦਸਾ ਵਾਪਰ ਗਿਆ ਵੀ ਉਹ ਟਾਵਰ ਗਿਰ ਗਿਆ ਇਹ ਬੱਚੇ ਦੇ ਸਿਰ ਦੇ ਉੱਤੇ। ਅਸੀਂ ਫਟਾਫਟ ਇਹਨੂੰ ਚੱਕ ਕੇ ਹਸਪੀਟਲ 'ਚ ਲਿਆਂਦਾ। ਮਸੀਹ 'ਚ ਭਾਈਚਾਰੇ 'ਚ ਪੂਰਾ ਰੋਸ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਨੇ ਰਿਪਟਾਂ ਪੱਟੀਆਂ, ਉਹ 'ਤੇ ਸਖਤ ਸਖਤ ਕਾਰਵਾਈ ਹੋਈ ਹੈ। ਇਹਦੀ ਅਣਗਹਿਲੀ ਕਰਕੇ ਇੱਕ ਬੱਚੇ ਦੀ ਜਾਨ ਗਈ ਹੈ। ਟਾਵਰ ਨੂੰ 3 ਸਾਲ ਹੋ ਗਏ ਲੱਗੇ ਨੂੰ, ਕਿੰਨੀਆਂ ਮੀਂਹਾਂ ਝੱਖੜਾਂ ਨੇ ਹਨੇਰੀਆਂ ਆਈਆਂ, ਕਿਤੇ ਵੀ ਕੁਝ ਨਹੀਂ ਹੋਇਆ ਅੱਜ ਤੱਕ ਉਸ ਚਰਚ 'ਚ। ਇਹ ਸਿਰਫ ਉਹਦੀ ਅਣਗਹਿਲੀ ਕਰਕੇ ਹੋਇਆ।
ਕਿੰਨੇ ਸਾਲ ਦਾ ਬੱਚਾ ਸੀਗਾ ਜੀ ਇਹ?
16 ਸਾਲ ਦਾ ਬੱਚਾ ਜੀ, ਰਜਿੰਦਰ ਸਿੰਘ।
ਕੀ ਨਾਮ ਸੀਗਾ ਬੱਚੇ ਦਾ ਤੇ ਕਿੱਥੇ ਦਾ ਰਹਿਣ ਵਾਲਾ ਸੀ ਇਹ?
ਇਹ ਸਾਡੇ ਚਰਚ ਖੁਸਰੋ ਪਿੰਡ ਦਾ।
ਖੁਸਰੋ ਪਿੰਡ ਕੱਲ। ਅੱਜ ਕੀ ਸਮਾਗਮ ਕੀ ਚੱਲ ਰਿਹਾ ਸੀਗਾ?
ਸਾਡੀ ਐਤਵਾਰ ਨੂੰ ਚਰਚ ਦਾ ਬੰਦਗੀ ਹੁੰਦੀ ਹੈ ਜੀ।
ਹਾਂ, ਤਾਂ ਉਸ ਦੌਰਾਨ ਇਹ ਹਾਦਸਾ ਹੋਇਆ?
ਹਾਂ, ਉਸ ਦੌਰਾਨ ਆਇਆ ਜੀ।
ਕਿੰਨੇ ਕੁ ਲੋਕ ਇੱਥੇ ਜ਼ਖਮੀ ਹੋਏ ਜੀ?
ਕੋਈ ਜ਼ਖਮੀ ਨਹੀਂ ਹੋਇਆ ਜੀ, ਦੋ ਜਣੇ ਹੋਏ ਸੀਗੇ, ਇੱਕ ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਇੱਕ ਬਿਲਕੁਲ ਠੀਕ ਹੈ, ਉਹਦੇ ਮੋਢੇ 'ਤੇ ਲੱਗੀ ਸੀ, ਸੀਟੀ ਸਕੈਨ ਦੀ ਰਿਪੋਰਟ ਆਉਣੀ ਬਾਕੀ ਹੈ। ਇਹਦੇ ਸਿਰ 'ਤੇ ਲੱਗੀ ਇਹਦੀ।
ਇਹ ਟਾਵਰ ਕਿਹਦੀ ਜਗ੍ਹਾ ਦੇ ਵਿੱਚ, ਕਿਹੜੀ ਜਗ੍ਹਾ ਦੇ ਵਿੱਚ, ਚਰਚ ਦੀ ਜਗ੍ਹਾ ਤੇ ਸੀਗਾ ਜਾਂ ਦੂਸਰੀ ਚਰਚ ਦੀ ਜਗ੍ਹਾ
ਉਸ ਚਰਚ ਚਰਚ ਦੀ ਜਗ੍ਹਾ ਦੇ ਵਿੱਚ।
ਸਰ, ਜਿਹੜਾ ਬੰਦੇ ਨੇ ਰਿਪਟਾਂ ਪੱਟੀਆਂ ਨੇ,
ਸੀਗਾ?
ਹਾਂਜੀ ਹਾਂਜੀ, ਪੰਚਾਇਤ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਜੀ ਅਸੀਂ।
ਤੁਸੀਂ ਉਹਦੇ ਖਿਲਾਫ ਵੀ ਪੁਲਿਸ ਨੂੰ ਕੋਈ ਪੰਚਾਇਤੀ ਸ਼ਿਕਾਇਤ ਕੀਤੀ ਹੋਈ ਹੈ? ਪਹਿਲਾਂ ਕੀਤੀ ਸੀ, ਐਕਸੀਡੈਂਟ ਇੰਸੀਡੈਂਟ ਤੋਂ ਬਾਅਦ ਕੀਤੀ ਹੈ?
ਸਾਡੇ ਕੱਲ੍ਹ ਅਸੀਂ ਉਹਨਾਂ ਦੀ ਨਜ਼ਰ 'ਚ ਲਿਆਤਾ ਸੀ। ਅੱਜ ਉਹਨਾਂ ਨੇ ਜਦੋਂ ਇਹ ਕਾਰਵਾਈ ਹੋਈ ਹੈ ਤੇ ਅਸੀਂ ਨਾਲ ਦੇ ਨਾਲ ਦੱਸ ਕੇ ਰਿਪੇਅਰ ਕਰਾਤੀ। ਉਹਦਾ ਨਾਮ ਗੁਰਮੇਲ ਸਿੰਘ ਹੈ।